ਸਤਿ ਸ਼੍ਰੀ ਅਕਾਲ ਜੀ, BAI G PUNJABI ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਦੋਸਤੋ, ਇਹ ਵੀਡੀਓ ਅਸੀਂ ਵੀਡੀਓ ਦੀ ਲੰਬਾਈ ਨੂੰ ਲੈ ਕੇ ਬਣਾ ਰਹੇ ਹਾਂ, ਕਿਉਂਕਿ ਜਦੋਂ ਆਪਾਂ ਫੇਸਬੁੱਕ, YouTube ਜਾਂ ਆਪਾਂ ਕਿਤੇ ਵੀ ਕੋਈ ਵੀਡੀਓ ਦੇਖਦੇ ਹਾਂ, ਕਈ ਵਾਰ ਸਾਨੂੰ ਲੱਗਦਾ ਕਿ ਵੀਡੀਓ ਲੰਬੀ ਹੈ। ਅਕਸਰ ਇਹ ਸਾਡੇ ਨਾਲ ਵੀ ਹੋ ਰਿਹਾ ਹੈ ਕਿ ਜਦੋਂ ਅਸੀਂ ਕੋਈ ਵੀਡੀਓ ਪੋਸਟ ਕਰਦੇ ਹਾਂ, ਕਿਸੇ ਜਾਣਕਾਰੀ ਵਾਲੀ ਵੀਡੀਓ ਪੋਸਟ ਕਰਦੇ ਹਾਂ, ਕਈ ਲੋਕ ਕਮੈਂਟ ਕਰਕੇ ਕਹਿੰਦੇ ਨੇ ਕਿ ਵੀਡੀਓ ਲੰਬੀ ਹੁੰਦੀ ਹੈ, ਥੋੜ੍ਹੀ ਛੋਟੀ ਵੀਡੀਓ ਬਣਾਇਆ ਕਰੋ। ਅਤੇ ਕਈ ਲੋਕ ਸਾਨੂੰ ਕਮੈਂਟ ਇਹ ਵੀ ਕਰਦੇ ਨੇ ਕਿ ਵੀਡੀਓ ਤੁਸੀਂ ਜਿਸ ਫਲੋ ਨਾਲ ਬੋਲਦੇ ਹੋ ਉਹਨੂੰ ਹੋਰ ਸਲੋ ਫਲੋ 'ਚ ਬੋਲੋ ਤਾਂ ਕਿ ਤੁਹਾਡੀ ਜਿਹੜੀ ਗੱਲ ਹੈ ਸਾਨੂੰ ਹੋਰ ਬਿਹਤਰ ਤਰੀਕੇ ਨਾਲ ਸਮਝ ਆ ਸਕੇ। ਪਰੰਤੂ ਹੁਣ ਜੇਕਰ ਅਸੀਂ ਜਿੰਨੇ ਫਲੋ ਨਾਲ ਬੋਲ ਰਹੇ ਹਾਂ ਮੈਂ ਉਸ ਤੋਂ ਫਲੋ ਘਟਾ ਦਈਏ ਤਾਂ ਵੀਡੀਓ ਹੋਰ ਲੰਬੀ ਹੋ ਜਾਊਗੀ। ਤਾਂ ਫਿਰ ਹੱਲ ਕੀ ਹੈ? ਹੱਲ ਮੈਂ ਤੁਹਾਨੂੰ ਦੱਸਾਂਗਾ ਕਿ ਵੀਡੀਓ ਲੰਬੀ ਨੂੰ ਆਪਾਂ ਦੇਖਣਾ ਕਿਸ ਤਰ੍ਹਾਂ ਹੈ ਤਾਂ ਕਿ ਸਾਨੂੰ ਵੀਡੀਓ ਲੰਬੀ ਵੀ ਨਾ ਲੱਗੇ ਅਤੇ ਸਾਨੂੰ ਪੂਰੀ ਜਾਣਕਾਰੀ ਵੀ ਮਿਲ ਸਕੇ। ਉਸ ਦੇ ਸੰਬੰਧਿਤ ਇਹ ਵੀਡੀਓ ਅੱਜ ਦੀ ਮੈਂ ਵੀਡੀਓ ਬਣਾ ਰਿਹਾ। ਤਾਂ ਇੱਕ ਵਾਰੀ ਦੱਬ ਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ BAI G PUNJABI ਨੂੰ ਜੇਕਰ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ ਤਾਂ BAI G PUNJABI ਨੂੰ ਵੀ ਲਾਈਕ ਅਤੇ ਸਬਸਕ੍ਰਾਈਬ ਅਤੇ ਫੋਲੋ ਕਰਨਾ ਵੀ ਨਾ ਭੁੱਲਣਾ। ਇਹ ਵੀ ਯਾਦ ਰੱਖਣਾ ਕਿ ਸਾਡੀ ਸਾਰੀ ਵੀਡੀਓਜ਼ ਹੁਣ ਤੁਹਾਨੂੰ ਫੇਸਬੁੱਕ ਦੇ ਨਾਲ ਨਾਲ YouTube ਤੇ ਵੀ ਉਪਲਬਧ ਨੇ। ਤੁਸੀਂ YouTube ਤੇ ਵੀ ਦੇਖ ਸਕਦੇ ਹੋ, ਫੇਸਬੁੱਕ ਤੇ ਵੀ ਦੇਖ ਸਕਦੇ ਹੋ। ਤਾਂ ਦੋਸਤੋ, ਕਈ ਵਾਰ ਵੀਡੀਓ ਲੰਬੀ ਜ਼ਰੂਰ ਹੋ ਸਕਦੀ ਹੈ, ਲੇਕਿਨ ਕਈ ਵਾਰ ਇਹ ਵੀ ਹੁੰਦਾ ਹੈ ਕਿ ਜਿਹੜੀ ਅਸੀਂ ਜਾਣਕਾਰੀ ਦੇਣੀ ਹੈ ਉਹ ਉਸ ਤੋਂ ਘੱਟ ਸਮੇਂ ਦੇ ਵਿੱਚ ਦੇਣੀ ਸੰਭਵ ਹੀ ਨਹੀਂ ਹੁੰਦੀ। ਤਾਂ ਫਿਰ ਕੋਸ਼ਿਸ਼ ਸਾਡੀ ਇਹੀ ਹੁੰਦੀ ਕਿ ਘੱਟ ਤੋਂ ਘੱਟ ਸਮੇਂ ਦੇ ਵਿੱਚ ਵੀਡੀਓ ਨੂੰ ਖਤਮ ਕੀਤਾ ਜਾਵੇ, ਲੇਕਿਨ ਪੂਰੀ ਜਾਣਕਾਰੀ ਦੇਣਾ ਵੀ ਸਾਡਾ ਫਰਜ਼ ਹੈ ਤਾਂ ਕਿ ਸਾਰੇ ਲੋਕਾਂ ਤੱਕ ਪੂਰੀ ਜਾਣਕਾਰੀ ਮਿਲ ਸਕੇ। ਜਿਹੜੀ ਵੀਡੀਓ ਲੰਬੀ ਲੱਗਦੀ ਹੈ ਉਸ ਵੀਡੀਓ ਨੂੰ ਘੱਟ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇਖਣਾ, ਹੁਣ ਤੁਹਾਨੂੰ ਇਹ ਸਾਰੀ ਆਪਾਂ ਜਾਣਕਾਰੀ ਦੇਵਾਂਗੇ ਤਾਂ ਕਿ ਤੁਹਾਡਾ ਸਮਾਂ ਵੀ ਬਚੇਗਾ ਅਤੇ ਤੁਸੀਂ ਜ਼ਰੂਰੀ ਜੋ ਗੱਲਾਂ ਹੈਗੀਆਂ ਉਹ ਸਾਰੀਆਂ ਤੁਸੀਂ ਸੁਣ ਵੀ ਸਕਦੇ ਹੋ, ਪੂਰੀ ਵੀਡੀਓ ਤੁਸੀਂ ਦੇਖ ਸਕੋਗੇ। ਤਾਂ ਫਿਰ ਮੰਨ ਲਓ ਦੋਸਤੋ ਕੋਈ ਵੀਡੀਓ ਛੇ ਮਿੰਟ ਦੀ ਹੈ, ਉਸ ਨੂੰ ਅਸੀਂ ਘੱਟ ਸਮੇਂ 'ਚ ਦੇਖਣਾ ਇਹ ਕਿਸ ਤਰ੍ਹਾਂ ਹੋਊਗਾ, ਸਾਰੀ ਜਾਣਕਾਰੀ ਤੁਹਾਨੂੰ ਦਵਾਂਗਾ ਮੋਬਾਈਲ ਸਕਰੀਨ ਔਨ ਕਰਕੇ। ਛੇ ਮਿੰਟ ਦੀ ਵੀਡੀਓ ਨੂੰ ਤੁਸੀਂ ਤਿੰਨ ਮਿੰਟ ਵਿੱਚ ਵੀ ਵੇਖ ਸਕਦੇ ਹੋ, ਚਾਰ ਮਿੰਟ ਵਿੱਚ ਵੀ ਦੇਖ ਸਕਦੇ ਹੋ। ਤੁਹਾਡੇ ਆਪਣੇ ਉੱਪਰ ਨਿਰਭਰ ਕਰਦਾ, ਤੁਹਾਡੇ ਸਮੇਂ ਦੇ ਉੱਪਰ ਨਿਰਭਰ ਕਰਦਾ, ਤੁਹਾਡੀ ਸਮਝ ਦੇ ਉੱਪਰ ਨਿਰਭਰ ਕਰਦਾ ਹੈ, ਤਾਂ ਤੁਹਾਡੀ ਆਪਣੀ ਪਸੰਦ ਹੋਵੇਗੀ। ਤਾਂ ਫਿਰ ਚੱਲਦੇ ਹਾਂ ਇੱਕ ਵਾਰੀ ਆਪਾਂ ਮੋਬਾਈਲ ਸਕਰੀਨ ਦੇ ਉੱਪਰ। ਸਪੋਜ਼ ਕਰ ਲਓ ਫੇਸਬੁੱਕ ਦੀ ਕੋਈ ਵੀਡੀਓ ਦੇਖਣੀ ਹੈਗੀ ਤਾਂ ਮੈਂ ਤੁਹਾਨੂੰ BAI G PUNJABI ਦੇ ਫੇਸਬੁੱਕ ਪੇਜ ਦੇ ਉੱਪਰ ਲੈ ਕੇ ਜਾ ਰਿਹਾ। ਤਾਂ ਇਹ ਸਪੋਜ਼ ਕਰ ਲਓ ਇੱਕ ਆਹ ਆਹ ਜਿਹੜੀ ਵੀਡੀਓ ਹੈਗੀ ਹੈ, ਆਪਾਂ ਆਹ ਵੀਡੀਓ ਦੇਖਣੀ ਹੈਗੀ ਤਾਂ ਕੀ ਕਰਨਾ ਪਊਗਾ? ਆਪਾਂ ਜਦੋਂ ਵੀਡੀਓ ਨੂੰ ਦੇਖਣ ਦੇ ਲਈ ਜਾਂਦੇ ਹਾਂ ਤਾਂ ਇਸ ਦੇ ਇਸ ਦੇ ਵਿੱਚ ਨੀਚੇ ਇੱਕ ਸੈਟਿੰਗ ਦਾ ਨਿਸ਼ਾਨ ਬਣਿਆ ਹੁੰਦਾ। ਵੀਡੀਓ ਦੇ ਨੀਚੇ ਤੁਸੀਂ ਦੇਖੋਗੇ ਕਿ ਨੀਚੇ ਇੱਕ ਸਪੀਕਰ ਦਾ ਨਿਸ਼ਾਨ ਬਣਿਆ ਹੋਇਆ, ਇੱਕ ਤੀਰ ਦਾ ਨਿਸ਼ਾਨ ਬਣਿਆ ਹੋਇਆ ਹੈ, ਇੱਕ ਗਰਾਰੀ ਟਾਈਪ ਨਿਸ਼ਾਨ ਬਣਿਆ ਹੋਇਆ, ਇਹ ਸੈਟਿੰਗ ਦਾ ਨਿਸ਼ਾਨ ਹੁੰਦਾ। ਤਾਂ ਇਸ ਸੈਟਿੰਗ ਨੂੰ ਜਦੋਂ ਆਪਾਂ ਔਨ ਕਰਦੇ ਹਾਂ ਤਾਂ ਇਸ ਦੇ ਵਿੱਚ ਕੁਝ ਆਪਸ਼ਨਾਂ ਸਾਨੂੰ ਕੁਝ ਆਪਸ਼ਨਾਂ ਨਜ਼ਰ ਆਉਂਦੀਆਂ ਨੇ। ਕੁਆਲਿਟੀ ਦੀ ਆਪਸ਼ਨ ਨਜ਼ਰ ਆਉਂਦੀ, ਡਾਟਾ ਸੇਵਰ ਦੀ ਆਪਸ਼ਨ ਨਜ਼ਰ ਆਉਂਦੀ, ਨੀਚੇ ਇੱਕ ਪਲੇ ਬੈਕ ਸਪੀਡ ਦੀ ਆਪਸ਼ਨ ਨਜ਼ਰ ਆਉਂਦੀ ਹੈ। ਹੁਣ ਤੁਸੀਂ ਦੇਖੋਗੇ ਕਿ ਇਸ ਵਕਤ ਪਲੇ ਬੈਕ ਸਪੀਡ ਨਾਰਮਲ ਦੇ ਉੱਪਰ ਚੱਲ ਰਹੀ ਹੈ। ਜੇਕਰ ਅਸੀਂ ਇਸ ਨੂੰ ਵਧਾ ਕੇ ਦੇਖਣਾ ਚਾਹੁੰਦੇ ਹਾਂ ਤਾਂ ਇਸ ਪਲੇ ਬੈਕ ਸਪੀਡ ਦੇ ਉੱਪਰ ਜਦੋਂ ਆਪਾਂ ਕਲਿੱਕ ਕਰਦੇ ਹਾਂ ਤਾਂ ਇਸ ਦੇ ਵਿੱਚ ਸਵਾ ਗੁਣਾ, ਡੇਢ ਗੁਣਾ, ਪੌਣੇ ਦੋ ਗੁਣਾ ਅਤੇ ਦੋ ਗੁਣਾ ਦੀ ਆਪਸ਼ਨ ਸਾਨੂੰ ਨਜ਼ਰ ਆ ਜਾਂਦੀ ਹੈ। ਇਸ ਦਾ ਮਤਲਬ ਹੈ ਕਿ ਇਸ ਵੀਡੀਓ ਨੂੰ ਅਸੀਂ ਸਵਾ ਗੁਣਾ ਸਪੀਡ ਦੇ ਉੱਪਰ ਵਧਾ ਕੇ ਦੇਖਣਾ, ਡੇਢ ਗੁਣਾ ਸਪੀਡ ਦੇ ਉੱਪਰ ਵਧਾ ਕੇ ਦੇਖਣਾ ਚਾਹੁੰਦੇ ਹਾਂ, ਪੌਣੇ ਦੋ ਗੁਣਾ ਸਪੀਡ ਦੇ ਉੱਪਰ ਵਧਾ ਕੇ ਦੇਖਣਾ ਚਾਹੁੰਦੇ ਹਾਂ ਕਿ ਦੁੱਗਣੀ ਸਪੀਡ ਦੇ ਉੱਪਰ ਵਧਾ ਕੇ ਦੇਖਣਾ ਚਾਹੁੰਦੇ ਹਾਂ। ਮੰਨ ਲਓ ਛੇ ਮਿੰਟ ਦੀ ਵੀਡੀਓ ਨੂੰ ਤੁਸੀਂ ਦੁੱਗਣੀ ਸਪੀਡ ਦੇ ਉੱਪਰ ਵਧਾ ਕੇ ਦੇਖਣਾ ਚਾਹੋਗੇ ਤਾਂ ਉਹ ਵੀਡੀਓ ਤਿੰਨ ਮਿੰਟ ਵਿੱਚ ਮੁੱਕ ਜਾਵੇਗੀ, ਲੇਕਿਨ ਉਸ ਦੇ ਵਿੱਚ ਜੋ ਬੋਲਣ ਵਾਲੀ ਜਾਂ ਵੀਡੀਓ ਦੇ ਵਿੱਚ ਜੋ ਬੋਲਣ ਵਾਲੀ ਚੀਜ਼ ਹੁੰਦੀ ਹੈ ਉਹ ਤੇਜ਼ ਸੁਣਦੀ ਸਾਨੂੰ। ਤਾਂ ਤੁਹਾਡੀ ਆਪਣੀ ਸਮਝ ਦੇ ਉੱਪਰ ਨਿਰਭਰ ਕਰੂਗਾ ਕਿ ਕਿਆ ਤੁਸੀਂ ਦੁੱਗਣੀ ਸਪੀਡ ਦੇ ਉੱਪਰ ਉਸ ਚੀਜ਼ ਨੂੰ ਸਮਝ ਸਕਦੇ ਹੋ, ਸੁਣ ਸਕਦੇ ਹੋ, ਜੇਕਰ ਤੁਸੀਂ ਸਮਰੱਥਾ ਰੱਖਦੇ ਹੋ ਉਸ ਨੂੰ ਦੁੱਗਣੀ ਸਪੀਡ ਉੱਪਰ ਸਮਝਣ ਦੀ, ਸੁਣਨ ਦੀ, ਤਾਂ ਤੁਸੀਂ ਦੁੱਗਣੀ ਸਪੀਡ ਕਰ ਸਕਦੇ ਹੋ, ਨਹੀਂ ਤਾਂ ਤੁਸੀਂ ਸਵਾ ਗੁਣਾ, ਡੇਢ ਗੁਣਾ, ਪੌਣੇ ਦੋ ਗੁਣਾ ਅਤੇ ਦੋ ਗੁਣਾ ਸਪੀਡ ਉੱਪਰ ਕਰਕੇ ਉਸ ਵੀਡੀਓ ਨੂੰ ਦੇਖ ਸਕਦੇ ਹੋ। ਸੋ ਇਸੇ ਤਰ੍ਹਾਂ ਜੇਕਰ YouTube ਦੀ ਵੀਡੀਓ ਦੇਖਣੀ ਹੋਵੇ ਤਾਂ ਉਸ ਨੂੰ ਵੀ ਇਸੇ ਤਰ੍ਹਾਂ ਸਪੀਡ ਵਧਾ ਕੇ ਅਸੀਂ ਦੇਖ ਸਕਦੇ ਹਾਂ। ਹੁਣ ਆਪਾਂ YouTube ਤੇ ਜਾਂਦੇ ਹਾਂ, BAI G PUNJABI ਦੇ ਮੈਂ YouTube channel ਖੋਲ੍ਹ ਲਿੱਤਾ ਹੈਗਾ। ਤਾਂ ਸਪੋਜ਼ ਕਰ ਲਓ ਆਪਾਂ ਕੋਈ ਵੀ ਵੀਡੀਓ ਦੇਖਣੀ ਹੈਗੀ, ਆਹ ਵੀਡੀਓ ਦੇਖਣ ਦੇ ਲਈ ਜਦੋਂ ਆਪਾਂ ਕਲਿੱਕ ਕਰਦੇ ਹਾਂ ਤਾਂ ਇਸ ਵੀਡੀਓ ਦੇ ਉੱਪਰ ਜਦੋਂ ਕਲਿੱਕ ਕਰਦੇ ਹਾਂ ਤਾਂ ਇਸ ਵਿੰਡੋ ਦੇ ਸੱਜੇ ਹੱਥ, ਬਿਲਕੁਲ ਸੱਜੇ ਹੱਥ ਇੱਕ ਗਰਾਰੀ, ਉਸੇ ਟਾਈਪ ਦੀ ਗਰਾਰੀ ਬਣ ਜਾਂਦੀ ਹੈ ਜਿਸ ਨੂੰ ਸੈਟਿੰਗ ਕਹਿੰਦੇ ਨੇ। ਤੇ ਇਸ ਦੇ ਵਿੱਚ ਵੀ ਕੁਆਲਿਟੀ ਹੈਗੀ ਹੈ ਆਪਸ਼ਨ, ਪਲੇਬੈਕ ਸਪੀਡ ਦੀ ਆਪਸ਼ਨ ਹੈਗੀ ਹੈ। ਤਾਂ ਪਲੇਬੈਕ ਸਪੀਡ ਇਸ ਵਕਤ ਇਸ ਵਕਤ ਨਾਰਮਲ ਸਪੀਡ ਦੇ ਉੱਪਰ ਚੱਲ ਰਹੀ ਹੈ। ਜਦੋਂ ਆਪਾਂ ਨਾਰਮਲ ਦੇ ਉੱਪਰ ਕਲਿੱਕ ਕਰਦੇ ਹਾਂ ਤਾਂ ਇਸ ਦੇ ਵਿੱਚ ਵੀ ਉਸੇ ਤਰ੍ਹਾਂ ਸਵਾ ਗੁਣਾ, ਡੇਢ ਗੁਣਾ, ਪੌਣੇ ਦੋ ਗੁਣਾ ਤੇ ਦੋ ਗੁਣਾ ਦੀ ਆਪਸ਼ਨਾਂ ਸਾਨੂੰ ਨਜ਼ਰ ਆ ਜਾਂਦੀਆਂ ਨੇ। ਤਾਂ ਇਸ ਵੀਡੀਓ ਨੂੰ ਵੀ ਤੁਸੀਂ ਇਸੇ ਤਰ੍ਹਾਂ ਵਧਾ ਕੇ, ਉਸ ਦੀ ਸਪੀਡ ਵਧਾ ਕੇ ਦੇਖ ਸਕਦੇ ਹੋ, ਆਪਣਾ ਸਮਾਂ ਬਚਾ ਸਕਦੇ ਹੋ। ਸੋ ਇਸ ਤਰ੍ਹਾਂ ਤੁਸੀਂ ਕਿਸੇ ਵੀ ਵੀਡੀਓ ਦੀ ਸਪੀਡ ਵਧਾ ਕੇ ਉਸ ਨੂੰ ਘੱਟ ਸਮੇਂ ਦੇ ਵਿੱਚ ਦੇਖ ਸਕਦੇ ਹੋ। ਲੇਕਿਨ ਸਪੀਡ ਵਧਾਉਣ ਤੋਂ ਬਾਅਦ ਤਾਂ ਉਸ ਦੇ ਵਿੱਚ ਵੀਡੀਓ ਦੀ ਗਤੀ ਤੇਜ਼ ਹੋ ਜਾਂਦੀ ਹੈ। ਹੁਣ ਇਹ ਤੁਹਾਡੇ ਦੇ ਉੱਪਰ ਨਿਰਭਰ ਕਰਦਾ ਕਿ ਕਿਆ ਤੁਸੀਂ ਵੱਧ ਸਪੀਡ ਦੇ ਉੱਪਰ ਉਸ ਵੀਡੀਓ ਨੂੰ ਸੁਣ ਸਕਦੇ ਹੋ, ਸਮਝ ਸਕਦੇ ਹੋ, ਇਹ ਤੁਹਾਡੇ ਵਿੱਚ ਸਮਰੱਥਾ ਹੈਗੀ ਜਾਂ ਨਹੀਂ। ਇਹ ਸੀ YouTube ਅਤੇ Facebook ਦੀ ਵੀਡੀਓ ਦੀ ਗੱਲ। ਐਸੇ ਤਰ੍ਹਾਂ ਕੋਈ ਵੀ ਵੀਡੀਓ ਜੇਕਰ ਤੁਸੀਂ ਦੇਖਣੀ ਹੈ ਤਾਂ ਉਸ ਵੀਡੀਓ ਦੇ ਵਿੱਚ ਸੈਟਿੰਗ ਦੀ ਆਪਸ਼ਨ ਹੁੰਦੀ, ਸੈਟਿੰਗ ਦੇ ਆਪਸ਼ਨ ਦੇ ਵਿੱਚ ਜਾ ਕੇ ਉਸ ਵੀਡੀਓ ਦੀ ਤੁਸੀਂ ਸਪੀਡ ਵਧਾ ਕੇ ਉਸ ਵੀਡੀਓ ਨੂੰ ਘੱਟ ਸਮੇਂ ਦੇ ਵਿੱਚ ਦੇਖ ਸਕਦੇ ਹੋ। ਸੋ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ, ਅਤੇ ਜੇਕਰ ਤੁਸੀਂ BAI G PUNJABI ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ BAI G PUNJABI ਨੂੰ ਵੀ ਫੋਲੋ ਕਰਨਾ ਨਾ ਭੁੱਲਣਾ। ਹੁਣ ਸਾਨੂੰ ਦਿਓ ਇਜਾਜ਼ਤ, ਤੁਸੀਂ ਬਣੇ ਰਹੋ ਲਗਾਤਾਰ BAI G PUNJABI ਦੇ ਨਾਲ। ਧੰਨਵਾਦ ਜੀ।